ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਸਯੁੰਕਤ ਮੋਰਚੇ ਦੀ ਮੀਟਿੰਗ ਕਰਕੇ ਫੌਰੀ ਤੌਰ ਤੇ ਜਿਹੜੀ ਤਿੰਨ ਕੂਣੀ ਦੇ ਉੱਤੇ DC ਦਫ਼ਤਰ ਹੈ, ਉਸ ਦਾ ਮੁਕੰਮਲ ਤੌਰ ਤੇ ਘਿਰਾਓ ਕੀਤਾ। ਬਾਹਰ ਆ ਕੇ ਮੂਹਰੇ 1.5 ਘੰਟਾ ਪਿੱਟ ਸਿਆਪਾ ਕੀਤਾ, ਕਿਉਂਕਿ ਕਿਸਾਨਾਂ ਦਾ ਪੁੱਤਾਂ ਵਾਂਗੂ ਪਾਲਿਆ ਹੋਇਆ ਝੋਨਾ ਜਿਹੜਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ ਹੈਗਾ। ਇੱਥੋਂ ਦਾ ਮਾਨਸਾ ਦਾ DFO ਤੇ DC ਤੇ ਨਾਲ ਇਹਨਾਂ ਦਾ ਹੋਰ ਲੁੰਗ ਲਾਣਾ ਜਿਹੜਾ ਪ੍ਰਾਈਵੇਟਾਂ ਨੂੰ ਸ਼ੈਲਰਾਂ 'ਚ ਜਾਣ ਵਾਸਤੇ ਮਜਬੂਰ ਕਰੀ ਜਾਂਦਾ ਹੈਗਾ, ਕਿਉਂਕਿ ਜਦੋਂ ਹੁਣ ਗੱਲ ਕਰਦੇ ਆ ਉਹਦੇ ਨਾਲ ਕੋਈ ਵੀ ਆਗੂ ਯੂਨੀਅਨ ਦਾ ਜਾਂ ਕੋਈ ਵਰਕਰ ਕਹਿੰਦਾ ਕਾਰਡ ਦੇ ਉੱਤੇ ਦੇ ਦਿਓ, DFO ਕਹਿੰਦਾ ਜ਼ਿਲ੍ਹੇ ਦਾ। ਪਰ ਅਸੀਂ ਪਿਛਲੇ ਦਿਨੀਂ ਸੜਕ ਦੇ ਉੱਤੇ ਧਰਨਾ ਲਾ ਕੇ ਰਾਠੀ ਕੇ ਬੁਰਜ ਝੋਨਾ ਜਿਹੜਾ ਕਿੰਨੇ ਹਾਲੀ ਚੁਕਾਇਆ, ਤਾਂ ਜਿਹੜੇ ਹੋਰ ਪਿੰਡਾਂ ਦੇ ਵਿੱਚ ਝੋਨਾ ਪਿਆ, ਜਿਵੇਂ ਮਾਨ ਬੀਬੜੀਆਂ ਤੇ ਹੋਰ ਸਾਰੇ ਕੱਲੋ ਦੇ ਵਿੱਚ, ਮਾਨਸਾ ਸ਼ਹਿਰ ਦੇ ਵਿੱਚ ਝੋਨਾ ਪਿਆ ਗਾ। ਕਿਸਾਨਾਂ ਨੇ ਸਰਕਾਰ ਦੇ ਕਹਿਣ ਦੇ ਉੱਤੇ ਪਾਣੀ ਦਾ ਡੌਣਕਾ ਪਿੱਟਦਾ ਕਰਕੇ ਭਗਵੰਤ ਮਾਨ ਉਹਨਾਂ ਨੇ 26 ਝੋਨਾ ਲਾਇਆ, ਲੇਟ ਲਾਇਆ, ਜਿਹੜਾ ਪਾਣੀ ਘੱਟ ਲੈਂਦਾ ਗਾ। ਪਰ ਜਿਹਨੇ 26 ਝੋਨਾ ਲਾਇਆ, ਖਰੀਦ ਪਹਿਲਾਂ ਹੀ ਬੰਦ ਕਰਤੀ ਹੈ ਤੇ ਝੋਨਾ ਹਜੇ ਵੀ ਖੇਤਾਂ ਦੇ ਵਿੱਚ ਖੜਾ, ਜਿਹੜਾ ਮੰਡੀਆਂ ਦੇ ਵਿੱਚ ਪਿਆ ਤਾਂ ਪਿਆ ਹੀ ਹੈ। ਅਸੀਂ ਫੈਸਲਾ ਕੀਤਾ ਅੱਜ DC ਦਫ਼ਤਰ ਦਾ ਘਰ ਘੇਰ ਕੇ ਸੋਮਵਾਰ ਨੂੰ ਕਚਹਿਰੀਆਂ ਦੇ ਵਿੱਚ DC ਦਫ਼ਤਰ ਦਾ ਮੁਕੰਮਲ ਘਿਰਾਓ ਕਰਾਂਗੇ। ਜਿੰਨਾ ਚਿਰ ਸਹੀ ਰੇਟ ਦੇ ਉੱਤੇ ਝੋਨਾ ਨਹੀਂ ਕਿਸਾਨਾਂ ਦਾ ਚੱਕਦੇ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ। ਜਿਹੜਾ ਕਿਸਾਨਾਂ ਦਾ ਝੋਨਾ ਗਾ, ਉਹ ਪ੍ਰਾਈਵੇਟਾਂ ਨੂੰ ਲੁਟਾਉਣ ਦੇ ਵਾਸਤੇ ਲਗਾਤਾਰ ਸਾਡੇ ਤੇ ਇੱਥੋਂ ਦੀ ਅਫਸਰਸ਼ਾਹੀ ਤਿਆਰ ਬੈਠੀ ਹੈ। ਇੱਕ ਝੋਨੇ ਦਾ ਨਿਕਾਲ ਘੱਟ ਨਿਕਲਿਆ ਤੇ ਕਹਿੰਦੇ ਸੈਲਰ ਭਰ ਗਏ ਆ। ਕਿੰਨੇ ਜ਼ਿਲ੍ਹੇ ਆ ਜਿਹੜੇ ਉਹ ਡੁੱਬ ਗਏ ਆ ਪੰਜਾਬ ਦੇ ਵਿੱਚ, ਝੋਨਾ ਇੱਕ ਦਾਣਾ ਨਹੀਂ ਹੋਇਆ। ਕਿੰਨੇ ਜੇ ਕਹਿ ਦਈਏ ਵੀ ਝੋਨੇ ਦਾ ਨਿਕਾਲ ਘੱਟ ਨਿਕਲਿਆਗਾ, ਪਰ ਸੈਲਰ ਪਤਾ ਨਹੀਂ ਕਿੱਥੋਂ ਬਾਹਰੋਂ ਲਿਆ ਕੇ ਪਹਿਲਾਂ ਹੀ ਭਰਤੇ ਆ। ਇਸ ਕਰਕੇ ਚੇਤਾਵਨੀ ਹੈ, ਜਿਹੜਾ ਪੰਜਾਬ ਦਾ ਝੋਨਾ ਪੰਜਾਬ ਦੇ ਮੰਡੀਆਂ ਦੇ ਵਿੱਚ ਪਿਆ, ਉਹ ਚੁਕਾ ਕੇ ਇਹਨਾਂ ਦਾ ਫੇਰ ਆ ਜਿਹੜਾ ਖਹਿੜਾ ਛੱਡਾਂਗੇ। ਪ੍ਰਧਾਨ ਜੀ, DC ਦਫ਼ਤਰ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਾ, ਕੀ ਪ੍ਰੋਗਰਾਮ ਹੈ?
ਮੈਂ ਲਛਮਣ ਸਿੰਘ ਚੱਕਲੀਗਰ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਸਮੱਸਿਆ ਆ ਰਹੀ ਸੀ, ਝੋਨਾ ਜਿਹੜਾ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਰੁਲ ਰਿਹਾ ਸੀਗਾ, ਉਹਦੇ ਸਬੰਧ ਦੇ ਵਿੱਚ DC Mansa ਦਾ ਰਿਹਾਇਸ਼ ਦਾ ਘਿਰਾਓ ਕੀਤਾ, ਜਿਹਦੇ ਵਿੱਚ ਸੰਕੇਤਕ ਉਹਨੂੰ ਵਾਰਨਿੰਗ ਦਿੱਤੀ ਕਿ ਕਿਸਾਨਾਂ ਝੋਨਾ ਜਿਹੜਾ ਦਾਣਾ ਦਾਣਾ ਜਾਂ ਤਾਂ ਚੱਕਿਆ ਜਾਵੇ, ਨਹੀਂ ਸੋਮਵਾਰ ਨੂੰ ਅਗਲੀ ਹੰਗਾਮੀ ਮੀਟਿੰਗ ਕਰਕੇ ਸਖਤ ਐਕਸ਼ਨ ਹੈ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਿਆ ਜਾਊਗਾ। ਸਰਕਾਰ ਇੰਨੀ ਢੀਠ ਹੋ ਚੁੱਕੀ ਹੈ ਕਿ ਕਿਸਾਨਾਂ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ। ਦੂਜੇ ਪਾਸੇ ਸਰਕਾਰ ਜਿਹੜਾ ਸਰਕਾਰੀ, ਅਰਧ ਸਰਕਾਰੀ ਬਿਜਲੀ ਬੋਰਡ ਦੀ ਹੋਵੇ, ਹੋਰ ਮਾਲ ਮਹਿਕਮੇ ਦੀਆਂ ਹੁਣ ਜ਼ਮੀਨਾਂ ਨੂੰ ਭਾਲ ਭਾਲ ਕੇ ਖੁੱਡੋ ਖੁੱਡ ਵੇਚਣ ਦੀ ਤਿਆਰੀ ਕਰ ਰਹੀ ਹੈ, ਥਰਮਲ ਹੋਵੇ, ਜਿਹੜੀ ਬਿਜਲੀ ਪਾਵਰ ਦੀ ਜ਼ਮੀਨ ਹੋਵੇ, ਪਰ ਕਿਸਾਨਾਂ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ, ਖਰੀਦ ਬੰਦ ਕਰਤੀ। ਜਿਹੜਾ ਸੈਲਰ ਮਾਲਕ ਨੇ ਤੇ ਇੱਥੋਂ ਦੇ ਅਧਿਕਾਰੀ ਨੇ ਜਿਹੜੇ ਨੇ ਮਿਲੀ ਭੁਗਤ ਨਾਲ ਕਿਸਾਨਾਂ ਦੀ ਵੱਡੀ ਪੱਧਰ ਤੇ ਲੁੱਟ ਕਰ ਰਹੇ ਨੇ, ਅਸੀਂ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।